ਨਾਲ BOBBY ATWAL ਜੀ ਆ, ਪਹਿਲਾਂ ਤਾਂ ਹੱਸ ਪਏ। ਬੋਬੀ ਜੀ, ਪਹਿਲਾਂ ਹੱਸ ਕੇ ਦਿਖਾ ਦਿਓ। ਫਿਲਮਾਂ ਵਿੱਚ ਕਹਿੰਦੇ ਕਾਫੀ ਆਏ ਆ, ਕਿਹੜੀ ਕਿਹੜੀ ਫਿਲਮਾਂ ਕਰੀਆਂ ਤੁਸੀਂ?
ਹਾਂਜੀ, ਮੈਂ ਜੀ ਆਪਣਾ ਇਹ 2015 ਤੋਂ ਜੀ ਮੈਂ ਇਹ ਜਿਹੜਾ ਹੈ ਮਤਲਬ ਜੁਆਇਨ ਕੀਤਾ ਤੇ ਸਭ ਤੋਂ ਪਹਿਲਾਂ ਮੈਂ ਪੰਜਾਬੀ ਸ਼ਾਰਟ ਮੂਵੀ ਕੀਤੀ ਜੀ, ਜਿਹਦਾ ਟਾਈਟਲ ਸੀ ਆਪਣਾ ਮਤਲਬ ਇੱਕ ਬੜੀ ਸ਼ਾਰਟ ਮੂਵੀ ਹੈ। ਇਹ ਤੇ ਕੱਟ ਕਰਿਓ, ਕੱਟ ਕਰਿਓ, ਇਹ ਤੇ ਕੱਟ ਕਰਿਓ, ਕੱਟ ਕਰਿਓ, ਕਰੋ, ਕਰੋ।
ਕਿਆ ਹੋ ਗਿਆ ਤਾਂ ਹੁਣ?
ਇੱਕ ਮਿੰਟ ਰੁਕੋ, ਰੁਕੋ, ਰੁਕੋ।
ਕਾਹਦੇ ਵਾਸਤੇ?
ਨਹੀਂ, ਉਹ ਆਪਣਾ ਪਹਿਲੀ ਜਿਹੜੀ ਮੈਂ ਮੂਵੀ ਕੀਤੀ ਸੀ ਉਹ ਕਮੇਡੀਅਨ ਸੀ, ਪਰ ਉਹਦਾ ਨਾਮ ਜਿਹੜਾ ਹੈ ਉਹ ਮੈਂ ਭੁੱਲ ਗਿਆ ਜੀ।
ਨਾਮ ਹੀ ਭੁੱਲ ਗਏ?
ਹਾਂਜੀ, ਤੇ ਉਸ ਤਰ੍ਹਾਂ ਮੈਨੂੰ ਮਤਲਬ ਉਹ ਜਿਹੜੀ ਫਿਲਮ ਹੈਗੀ ਹੈ ਸ਼ਾਰਟ ਮੂਵੀ ਬਣੀ ਸੀ, ਰੋਪੜ 'ਚ ਹੋਈ ਸੀ ਜੀ ਉਹਦੀ ਸ਼ੂਟਿੰਗ, ਤੇ ਉਹਦਾ ਮੈਂ ਨਾਮ ਭੁੱਲ ਗਿਆ। 2015 ਤੋਂ ਆਪਣਾ ਇਸ ਲਾਈਨ 'ਚ ਮੈਂ ਆ ਗਿਆ। 2015 ਤੋਂ ਮੈਂ ਪਹਿਲਾਂ ਕਮੇਡੀਅਨ ਮੂਵੀ ਕੀਤੀ ਜਿਹਦਾ ਮੈਂ ਨਾਮ ਭੁੱਲ ਗਿਆ।
ਨਹੀਂ, ਫਿਲਮ ਦਾ ਨਾਮ ਤਾਂ ਨਹੀਂ ਕਿਤੇ ਇਹੀ ਵੀ ਨਾਮ ਭੁੱਲ ਗਿਆ?
ਸੱਚੀ ਭੁੱਲ ਗਿਆ ਨਾਮ। ਤੇ ਜੀ ਫਿਲਮ ਦੇ ਸੀਨ ਸੁਣ ਤਾਂ ਵੀ ਯਾਦ ਆ, ਪਰ ਮੈਨੂੰ ਨਾਮ ਹੀ ਨਹੀਂ ਯਾਦ।
ਨਾਮ ਹੀ ਭੁੱਲ ਗਏ।
ਉਸ ਤੋਂ ਬਾਅਦ ਜੀ ਮੈਂ ਮਾਤਾ ਰਾਣੀ ਦੀ ਭੇਟ ਕੀਤੀ, ਤੁਹਾਨੂੰ ਦੱਸ ਹੀ ਦਿੱਤਾ। ਫਿਰ ਉਸ ਰਾਧੇ ਰਾਧੇ ਜੈ ਰਾਧੇ ਜੈ ਸ਼੍ਰੀ ਰਾਧੇ। ਉਸ ਤੋਂ ਬਾਅਦ ਜੀ ਜਿਹੜੀ ਇੱਕ ਫਿਲਮ ਆਈ ਸੀ ਆਪਣੇ ਹਿੰਦੀ ਮੂਵੀ ਇਹ ਉੜਤਾ ਪੰਜਾਬ, ਤੇ ਉਹਦੇ ਕੰਪੈਰੀਜ਼ਨ ਬਣੀ ਸੀ।
ਹਿੰਦੀ ਥੋੜੀ ਜਿਹੀ, ਪੰਜਾਬੀ ਦੀ ਜੀ ਉਹ।
ਚਲੋ ਜਿਹੜੀ ਵੀ ਸੀ।
ਉਹ ਫਿਲਮ ਦਾ ਹਿੰਦੀ ਤੇ ਪੰਜਾਬੀ ਭੁੱਲ ਗਏ।
ਹਾਂ, ਉੜਤਾ ਪੰਜਾਬ।
ਮਤਲਬ ਹਿੰਦੀ ਵੀ, ਪੰਜਾਬੀ ਵੀ, ਯੂਪੀ ਵੀ, ਮਰਾਠੀ ਵੀ, ਅੰਗਰੇਜ਼ੀ ਵੀ, ਕਰਨਾਟਕਾ ਵੀ, ਤਾਮਿਲ ਵੀ, ਸਾਰੀਆਂ।
ਹਾਂਜੀ, ਇਹ ਹਜੇ ਪੈਂਡਿੰਗ ਪਈ ਹੈ।
ਇਹ ਪੈਂਡਿੰਗ ਪਈ।
ਹਾਂ।
ਚਲੋ।
ਤੇ ਦੋ ਜਿਹੜੇ ਮੈਂ ਹੋਰ ਬਣਾਏ ਹੈ, ਉਹਨਾਂ ਦੇ ਟਾਈਟਲ ਵੀ ਭੁੱਲ ਗਿਆ ਮੈਂ।
ਟਾਈਟਲ ਹੀ ਭੁੱਲ ਗਏ?
ਟਾਈਟਲ ਭੁੱਲ ਗਿਆ।
ਸਾਨੂੰ ਪ੍ਰੋਡਿਊਸਰ ਭੁੱਲ ਗਏ, ਪ੍ਰੋਡਿਊਸਰ ਤਾਂ ਨਹੀਂ ਭੁੱਲ ਗਏ ਜਿਹਨੇ ਪੈਸੇ ਦਏ ਆ?
ਨਹੀਂ, ਪੈਸੇ ਮੈਨੂੰ ਮਿਲੇ ਨਹੀਂ ਜੀ ਹਜੇ ਤੱਕ।
ਹਜੇ ਤੱਕ ਨਹੀਂ ਮਿਲੇ?
ਨਹੀਂ ਜੀ, ਨਹੀਂ, ਪੈਸੇ ਨਹੀਂ ਮਿਲੇ।
ਭਾਈ।
ਗਾਣਾ ਆਇਆ ਸੀਗਾ ਪੁਰਾਣਾ, ਸ਼ਹਿਰ ਪਟਿਆਲੇ ਦੀ, ਠੀਕ ਹੈ, ਤਾਂ ਉਹ ਇੱਕ ਗਿੱਲ ਹੈ ਬੰਦਾ, ਉਹਨੇ ਗਾਇਆ ਗਾਣਾ, ਉਹਦਾ ਵੀ ਨਹੀਂ ਮੈਨੂੰ ਪਤਾ।
ਉਹਦਾ ਨਾਮ ਹੀ ਨਹੀਂ ਪਤਾ?
ਉਹਦਾ ਨਾਮ ਨਹੀਂ ਪਤਾ।
ਬਸ ਗਿੱਲ ਪਤਾ।
ਗਿੱਲ ਪਤਾ ਜੀ।
ਤੁਹਾਡਾ ਵਜਨ ਕਿੰਨਾ?
ਮੇਰਾ ਵਜਨ ਹੈਗਾ ਜੀ, ਇਹ ਮੈਂ weight ਆਪਣਾ ਕਰਾਇਆ ਸੀਗਾ ਅੱਜ ਤੋਂ ਕੋਈ 5-7 ਸਾਲ ਪਹਿਲਾਂ।
ਮਤਲਬ 2040 ਚ?
ਪੀਜੀਆਈ ਦੇ ਵਿੱਚ। ਹਾਂ, 2040 ਨਹੀਂ ਜੀ।
ਮੈਂ ਕਹਿੰਦਾ ਛੇੜ ਕੇ ਦੇਖਿਆ, ਕਹਿੰਦੇ ਭੁੱਲ ਗਏ ਹੋਵੇ।
ਨਹੀਂ, ਮੈਂ ਪੀਜੀਆਈ ਕਰਾਇਆ ਸੀ ਵੀ ਕਹਿੰਦੇ ਜੀ ਤੁਹਾਡਾ weight ਤੋਲਣਾ। ਮੈਂ ਕਿਹਾ ਜੀ ਠੀਕ ਹੈ। ਮੈਂ ਕਿਹਾ ਲਿਆ ਮਸ਼ੀਨ ਕਿੱਥੇ ਜੀ, ਜਿਹੜੀ ਉਹ ਗੋਲ ਵਾਲੀ ਮਸ਼ੀਨ ਜੀ ਹੁੰਦੀ? ਕਹਿੰਦੇ ਜੀ ਨਹੀਂ, ਇਸ ਤੇ ਨਹੀਂ ਤੁਹਾਡਾ weight ਹੋਏਗਾ। ਮੈਂ ਜੀ ਕਿਸ ਤੇ ਹੋਏਗਾ? ਕਹਿੰਦੇ ਜਿਸ ਤੇ ਆਟਾ ਤੁਲਦਾ, ਚੱਕੀ ਤੇ ਮਸ਼ੀਨ ਜਿਹੜੀ ਹੁੰਦੀ ਵੇਟਿੰਗ ਵਾਲੀ।
ਫਿਰ ਉਹ ਮੰਗਾਈ ਉੱਥੇ?
ਹਾਂਜੀ, ਉਹਨਾਂ ਨੇ ਮੰਗਾਈ ਜੀ। ਫਿਰ ਉਸ
ਜਦ ਤੁਸੀਂ ਬਾਜ਼ਾਰ 'ਚ ਨਿਕਲਦੇ ਹੋਣੇ, ਖਰੜ ਦੇ ਬਾਜ਼ਾਰ 'ਚ ਰੌਣਕਾਂ ਲਾਉਂਦੇ ਹੋਣੇ, ਤਾਂ ਲੋਕ ਫੋਟੋਆਂ ਵੀ ਖਿਚਾਉਂਦੇ ਹੋਣੇ, ਵੀ ਹੱਸ ਦੇਖਦੇ ਹੋਣੇ ਵੀ ਐਡਾ ਮੋਟਾ।
ਮੈਂ ਤੁਹਾਨੂੰ ਦੱਸਾਂ ਜੀ, ਲੋਕਾਂ ਦਾ ਮੇਰੇ ਪ੍ਰਤੀ ਇੰਨੀ ਮਤਲਬ ਕਿ ਅਟਰੈਕਸ਼ਨ ਹੈ ਕਿ ਜਦੋਂ ਗੱਡੀ ਡਰਾਈਵ ਕਰ ਰਹੇ ਨਾ, ਉਹਨਾਂ ਨੂੰ ਇਹ ਨਹੀਂ ਫਿਕਰ ਕਿ ਸਾਡੀ ਗੱਡੀ ਕਿਤੇ ਵੱਜ ਨਾ ਜਾਏ। ਐਦਾਂ ਕਰਕੇ ਜ਼ਰੂਰ ਦੇਖेंगे, ਐਦਾਂ ਕਰਕੇ ਵੀ ਤੁਸੀਂ ਮੈਨੂੰ ਰੋਕ ਕੇ ਪੁੱਛ ਲਓ, ਰੋਕ ਕੇ ਮਿਲ ਲਓ।
ਵੀ ਕੌਣ ਕਹਿਣਾ ਪਤਾ ਨਹੀਂ ਕਿਹੜੀ ਸਦੀ ਦਾ ਤੁਰਿਆ ਆ ਰਿਹਾ।
ਹਾਂ, ਕਿ ਵੀ ਇਹ ਗੱਡੀ 'ਚ ਕਿਹੜੀ ਮਤਲਬ ਕਿ ਇੱਕ ਅਜੀਬ ਜਿਹੀ ਚੀਜ਼ ਵਾ।
ਅੱਛਾ, ਤੁਹਾਡੇ ਕੋਲ ਗੱਡੀ ਮਰੂਤੀ ਹੈ?
ਹਾਂਜੀ, ਮਰੂਤੀ 800 ਜੀ।
ਫਿੱਟ ਆ ਜਾਂਦੇ?
ਹਾਂ ਜੀ, ਬਿਲਕੁਲ।
ਕਹਿੰਦੇ ਆ ਵੀ ਜਿਹੜੀ ਪਿੱਛੇ ਵਾਲੀ ਸੀਟਾਂ ਬਿਲਕੁਲ ਨਾਲ ਜੋੜੀਆਂ ਹੋਈਆਂ।
ਹਾਂਜੀ, ਉਹ ਤਾਂ ਜੋੜਨੀ ਪੈਣੀ ਜੀ, ਪੇਟ ਇੰਨਾ ਬੜਾ ਸੁੱਖ ਨਾਲ। ਹਾਂਜੀ ਹਾਂਜੀ, ਮੈਂ ਨਾ ਇੱਕ ਦਿਨ ਮਲੋਏ ਮੰਦਿਰ ਤੋਂ ਆ ਰਿਹਾ ਸੀਗਾ ਜੀ, ਮਾਰਕੀਟ 'ਚ ਕੁਛ ਮੈਂ ਲੈਣੇ ਲੱਗ ਗਿਆ ਕੋਲਡ ਡਰਿੰਕ ਵਗੈਰਾ, ਤੇ ਇੱਕ ਬੰਦਾ ਸਰਦਾਰ ਜੀ ਸੀਗੇ, ਮੈਨੂੰ ਕਹਿੰਦੇ ਭਾਈ ਸਾਹਿਬ ਮੈਂ ਇੱਕ ਤੁਹਾਨੂੰ ਗੱਲ ਕਹਿਣੀ ਹੈ। ਮੈਂ ਕਿਹਾ ਜੀ ਦੱਸੋ। ਕਹਿੰਦੇ ਤੁਹਾਨੂੰ ਹੋ ਸਕਦਾ ਮੇਰੀ ਗੱਲ ਸੁਣ ਕੇ ਤੁਹਾਨੂੰ ਗੁੱਸਾ ਵੀ ਆਏ। ਮੈਂ ਕਿਹਾ ਜੀ ਕੋਈ ਗੱਲ ਨਹੀਂ ਤੁਸੀਂ। ਕਹਿੰਦਾ ਹੋ ਸਕਦਾ ਤੁਸੀਂ ਮੇਰੇ ਚਾਂਟਾ ਵੀ ਮਾਰ ਦਿਓ, ਕਹਿੰਦਾ ਮੈਂ ਚਾਂਟਾ ਵੀ ਖਾ ਲੂੰਗਾ। ਮੈਂ ਕਿਹਾ ਜੀ ਯਾਰ ਇੱਦਾਂ ਦੀ ਕਿਆ ਗੱਲ ਹੈ, ਤੁਸੀਂ ਦੱਸੋ ਕਿਆ ਹੈ। ਕਹਿੰਦਾ ਜੀ ਤੁਸੀਂ ਨਾ ਮਰੂਤੀ ਕਾਰ ਦੀ ਜਿਹੜੀ ਹੈ ਟੱਟੀ ਕੱਢੀ ਹੋਈ ਹੈ। ਮੈਂ ਕਿਹਾ ਠੀਕ ਹੈ ਤੂੰ ਜੋ ਹੁਣ ਕਹਿੰਦਾ। ਗੁਰਦਾਸ ਮਾਨ ਸਾਹਿਬ ਨੇ ਗਾਣਾ ਗਾਇਆ ਸੀ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਸਰੀਰ ਤੋਂ ਬੰਦਾ ਬੁੱਢਾ ਹੋ ਜੇ ਪਰ ਦਿਲ ਤੋਂ ਦਿਮਾਗ ਤੋਂ ਬੁੱਢਾ ਨਹੀਂ ਹੋਣਾ ਚਾਹੀਦਾ। ਕਿਆ ਖਿਆਲ ਹੈ ਤੁਹਾਡਾ?
ਨਹੀਂ, ਬਹੁਤ ਵਧੀਆ ਖਿਆਲ ਹੈ। ਤੁਸੀਂ ਲੱਗਦੇ ਵੀ ਅਜੇ ਤੱਕ 25-26 ਸਾਲ ਦੇ ਹੋ।
25-26 ਸਾਲ ਦਾ ਜੀ?
ਹਾਂ।
ਮੈਂ ਤਾਂ 15 ਦਾ ਸਮਝਦਾ ਜੀ ਆਪਣੇ ਆਪ ਨੂੰ।
15 ਸਾਲ ਦਾ ਮੈਨੂੰ ਤਾਂ ਐਂ ਲੱਗਦਾ ਪੈਨਸ਼ਨ ਲੱਗੇ ਨੂੰ 15 ਸਾਲ ਹੋ ਗਏ। ATWAL ਸਾਹਿਬ, ਇੱਕ ਤੁਹਾਡੇ ਵਿਆਹ ਦਾ ਕਿੱਸਾ ਵੀ ਕਹਿੰਦੇ ਬਹੁਤ ਮਸ਼ਹੂਰ ਹੋਇਆ, ਜਿਹਦੇ ਕਰਕੇ ਅਸੀਂ ਕੁਰਾਲੀ ਤੋਂ ਖਰੜ ਆਏ ਹਾਂ। ਤੁਹਾਡਾ ਵਿਆਹ ਵਾਲਾ ਕਿੱਸਾ, ਕਹਿੰਦੇ ਵੀ ਤੁਸੀਂ ਇੱਕ ਰਿਸ਼ਤੇਦਾਰੀ 'ਚ ਵਿਆਹ ਸੀਗਾ, ਤੁਸੀਂ ਵਿਆਹ 'ਚ ਗਏ, ਉੱਥੇ ਕੁਝ ਅਲੱਗ ਹੀ ਭਾਣਾ ਵਾਪਰ ਗਿਆ। ਉਹ ਕਿਆ ਹੋਇਆ ਤਾਂ ਉਹ ਵੀ ਦੱਸਿਓ ਮਾੜਾ ਜਿਹਾ। ਉਹ ਤੁਸੀਂ ਐਨਕ ਮਾ ਬੜੇ ਸਮਾਰਟ ਲੱਗਦੇ ਹੋ, ਐਨਕ ਵਾਲਾ ਕਿਆ ਸੀਨ ਹੈ? ਕਹਿੰਦੇ ਵੀ ਜਦੋਂ ਤੁਸੀਂ ਦਫ਼ਤਰ ਡਿਊਟੀ ਕਰਦੇ ਸੀ ਉਸ ਵਕਤ ਵੀ ਸਵੇਰੇ 9 ਵਜੇ ਜਾਂਦੇ ਤੇ ਸ਼ਾਮ ਨੂੰ 7 ਵਜੇ ਤੱਕ ਐਨਕ ਹੀ ਨਹੀਂ ਉਤਾਰਦੇ, ਐਨਕ ਵਾਲਾ ਕਿਆ ਰਾਜ ਆ?
ਹਾਂਜੀ, ਇਹ ਵੀ ਤੁਹਾਡੀ ਗੱਲ ਤੁਸੀਂ ਸੁਣੀ ਹੈ ਕਿਸ ਤੋਂ ਗੱਲ?
ਮੈਂ ਸੁਣੀ ਹੈ, ਕਹਿੰਦੇ ਐਨਕ ਨਹੀਂ ਉਤਾਰਦੇ ਭਾਈ ਸਾਹਿਬ, ਜਦ ਵੀ ਗੱਡੀ ਨਾਲ ਜ਼ਿਆਦਾ ਐਨਕ, ਨੀਚੇ ਉਤਰੇ ਜ਼ਿਆਦਾ ਐਨਕ, ਬਾਹਰ ਗਏ ਜ਼ਿਆਦਾ ਐਨਕ।
ਹਾਂਜੀ ਹਾਂਜੀ, ਇਹ ਕਿਹਾ ਹੈ ਜੀ ਕਿ ਮੇਰੀ ਨਾ ਕੁਛ ਅੱਖ 'ਚ ਕੁਦਰਤੀ ਕੋਈ ਪ੍ਰੋਬਲਮ ਹੋ ਗਈ ਹੈ ਕਿ ਜਿੱਦਾਂ ਹੁਣ ਮੈਂ ਦੇਖੂੰਗਾ ਸਮਝ ਲਓ ਤੁਹਾਡੇ ਵੱਲ ਨੂੰ, ਤਾਂ ਤੁਹਾਡੇ ਨਾਲ ਦੇਖ ਤਾਂ ਮੈਂ ਤੁਹਾਨੂੰ ਰਿਹਾ, ਤੇ ਤੁਹਾਨੂੰ ਲੱਗੇਗਾ ਇਹ ਹੋਰ ਕਿਤੇ ਦੇਖ ਰਿਹਾ।
ਐਨਕ ਸੇ ਉਤਾਰ ਕੇ ਦਿਖਾਓ।
ਆ ਲਓ ਜੀ, ਐਨਕ ਉਤਾਰ ਕੇ ਦਿਖਾ ਦਿੰਦਾ।
ਹਾਂ।
ਇਹ ਥੋੜ੍ਹਾ ਜਿਹਾ ਨਾ ਅੱਖ ਦੇ ਵਿੱਚ ਕੋਈ ਨਾ।
ਨਾ ਹੁਣ ਤੁਸੀਂ ਮੇਰੇ ਕਿ ਨਹੀਂ ਦੇਖ ਰਹੇ ਆ?
ਤੁਹਾਨੂੰ ਲੱਗਦਾ ਹੈ ਵੀ?
ਮੈਨੂੰ ਤਾਂ ਲੱਗਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਤੁਸੀਂ ਸਿਹਤ ਨੂੰ ਲੈ ਕੇ ਕਦੇ ਨਾ ਕਦੇ ਚਿੰਤਾ ਵਿੱਚ ਹੁੰਦੇ ਹੋ, ਕਿਉਂਕਿ ਜੇਕਰ ਤੁਸੀਂ ਪਤਲੇ ਹੋ ਤਾਂ ਤੁਹਾਨੂੰ ਟੈਨਸ਼ਨ ਹੁੰਦੀ ਹੈ ਕਿ ਮੋਟਾ ਕਿਵੇਂ ਹੋਣਾ ਹੈ, ਪਰ ਜੇਕਰ ਤੁਸੀਂ ਮੋਟੇ ਹੋ ਤਾਂ ਤੁਸੀਂ ਇਹ ਚਿੰਤਾ 'ਚ ਰਹਿੰਦੇ ਹੋ ਕਿ ਆਖਰ ਪਤਲਾ ਕਿਵੇਂ ਹੋਣਾ ਹੈ, ਅਤੇ ਤੁਹਾਡਾ ਸਰੀਰ ਤੁਹਾਡੇ ਲਈ ਸੁਰਖੀਆਂ ਵੀ ਬਣ ਸਕਦਾ ਹੈ।
ਤੁਹਾਨੂੰ ਇੱਕ ਅਜਿਹੀ ਸ਼ਖਸ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦਾ ਨਾਮ BOBBY ATWAL ਹੈ ਅਤੇ ਉਹਨਾਂ ਦਾ ਵਜ਼ਨ 1 ਕੁਇੰਟਲ 40 ਕਿਲੋ ਦੇ ਕਰੀਬ ਹੈ ਅਤੇ ਉਹ ਫੇਮਸ ਇਸ ਕਰਕੇ ਨੇ ਕਿਉਂਕਿ ਉਹਨਾਂ ਦਾ ਸਰੀਰ 1 ਕੁਇੰਟਲ 40 ਕਿਲੋ ਦਾ ਹੈ ਤੇ ਫਿਲਮਾਂ ਵਿੱਚ ਵੀ ਆਉਂਦੇ ਨੇ ਤੇ ਕਾਫੀ ਮਜ਼ਾਕੀਆ ਸੁਭਾਅ ਦੇ ਨੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੀ ਹਾਸੀ ਹੈ, ਉਹ ਬਹੁਤ ਫੇਮਸ ਹੈ ਤੇ ਤੁਹਾਨੂੰ ਹਾਸੀ ਵੀ ਵਿਖਾਵਾਂਗੇ। ਸਾਡੇ ਨਾਲ BOBBY ATWAL ਜੀ ਹੈ। ਪਹਿਲਾਂ ਤਾਂ ਹੱਸ ਪਏ ਬੋਬੀ ਜੀ, ਪਹਿਲਾਂ ਹੱਸ ਕੇ ਦਿਖਾ ਦਿਓ।
ਨਮਸਕਾਰ ਜੀ।
ਪਹਿਲਾਂ ਤਾਂ ਐਂ ਦੱਸ ਦਿਓ, ਤੁਹਾਡਾ ਨਾਮ ਬੜਾ ਵਧੀਆ, ਜਿਸ ਤਰ੍ਹਾਂ ਤੁਹਾਡੀ ਸਿਹਤ ਹੈ ਉਸ ਤਰ੍ਹਾਂ ਦਾ ਨਾਮ ਹੈ BOBBY ATWAL।
ਜੀ ਸਰ, ਹਾਂਜੀ, ਨਮਸਕਾਰ ਜੀ ਸਭ ਨੂੰ। ਹੋਰ ਜੀ ਠੀਕ ਠਾਕ? ਅਰੁਣ ਜੀ ਦਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹ ਮੇਰੇ ਕੋਲ ਇੱਥੇ ਖਰੜ ਦੇ ਵਿੱਚ ਆਸਥਾ ਇਨਕਲੇਵ 2 ਦੇ ਵਿੱਚ ਆਏ ਆ। ਮੈਂ ਬੜਾ ਇਹਨਾਂ ਦਾ ਧੰਨਵਾਦੀ ਹਾਂ ਜੀ।
ਆਪਣੀ ਜ਼ਿੰਦਗੀ ਬਾਰੇ ਦੱਸੋ ਪਹਿਲਾਂ ਤਾਂ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਫਿਰ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ।
ਹਾਂਜੀ, ਇਸ ਤਰ੍ਹਾਂ ਹੈ ਕਿ ਮੇਰੇ ਦੋ ਬੇਟੇ ਹੈ, ਦੋਨੋਂ ਵਿਆਹੇ ਹੋਏ ਹੈ ਤੇ ਇੱਕ ਮੇਰਾ 5 ਸਾਲ ਦਾ ਪੁੱਤ ਹੈ ਜੀ। ਹਾਂਜੀ।
ਤੇ ਫਿਲਮਾਂ ਵਿੱਚ ਕਹਿੰਦੇ ਕਾਫੀ ਆਏ ਆ, ਕਿਹੜੀ ਕਿਹੜੀ ਫਿਲਮਾਂ ਕਰੀਆਂ ਤੁਸੀਂ?
ਹਾਂਜੀ, ਮੈਂ ਜੀ ਆਪਣਾ ਏਜੀ ਆਫਿਸ 'ਚ ਜੌਬ ਕਰਦਾ ਸੀਗਾ ਤੇ ਫਿਰ ਮੇਰੀ ਥੋੜੀ ਜਿਹੀ ਲੱਤ 'ਚ ਪ੍ਰੋਬਲਮ ਹੋ ਗਈ ਤੇ ਜਿਸ ਕਾਰਨ ਮੈਂ ਆਪਣਾ BRS ਲੈ ਲਈ ਸੀ ਤੇ 2015 ਤੋਂ ਜੀ ਮੈਂ ਇਹ ਜਿਹੜਾ ਹੈ ਮਤਲਬ ਜੁਆਇਨ ਕੀਤਾ ਤੇ ਸਭ ਤੋਂ ਪਹਿਲਾਂ ਮੈਂ ਪੰਜਾਬੀ ਸ਼ਾਰਟ ਮੂਵੀ ਕੀਤੀ ਜੀ, ਜਿਹਦਾ ਟਾਈਟਲ ਸੀ ਆਪਣਾ ਮਤਲਬ ਇੱਕ ਬੜੀ ਸ਼ਾਰਟ ਮੂਵੀ ਹੈ। ਇਹ ਤੇ ਕੱਟ ਕਰਿਓ, ਕੱਟ ਕਰਿਓ, ਕਰੋ, ਕਰੋ।
ਕੀ ਹੋ ਗਿਆ ਤਾਂ ਹੁਣ?
ਇੱਕ ਮਿੰਟ ਰੁਕੋ, ਰੁਕੋ, ਰੁਕੋ।
ਕਾਹਦੇ ਵਾਸਤੇ?
ਨਹੀਂ, ਉਹ ਆਪਣਾ ਪਹਿਲੀ ਜਿਹੜੀ ਮੈਂ ਮੂਵੀ ਕੀਤੀ ਸੀ ਉਹ ਕਮੇਡੀਅਨ ਸੀ, ਪਰ ਉਹਦਾ ਨਾਮ ਜਿਹੜਾ ਹੈ ਉਹ ਮੈਂ ਭੁੱਲ ਗਿਆ ਜੀ।
ਨਾਮ ਹੀ ਭੁੱਲ ਗਏ?
ਹਾਂਜੀ, ਤੇ ਉਸ ਤਰ੍ਹਾਂ ਮੈਨੂੰ ਮਤਲਬ ਉਹ ਜਿਹੜੀ ਫਿਲਮ ਹੈਗੀ ਹੈ, ਸ਼ਾਰਟ ਮੂਵੀ ਬਣੀ ਸੀ, ਰੋਪੜ 'ਚ ਹੋਈ ਸੀ ਜੀ ਉਹਦੀ ਸ਼ੂਟਿੰਗ ਤੇ ਉਹਦਾ ਮੈਂ ਨਾਮ ਭੁੱਲ ਗਿਆ। 2015 ਤੋਂ ਆਪਣਾ ਇਸ ਲਾਈਨ 'ਚ ਮੈਂ ਆ ਗਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਮਾਤਾ ਰਾਣੀ ਦੀ ਭੇਂਟ ਕੀਤੀ ਜੀ, ਜਿਹਦਾ ਟਾਈਟਲ ਸੀਗਾ ਚਲੋ ਚਲੀਏ। ਉਹ ਜਿਹੜੀ ਭੇਂਟ ਹੈ ਨੀਲਮ ਬੱਚਨ ਜੀ ਨੇ ਗਾਈ ਸੀ ਤੇ ਮੇਰਾ ਉਹ 'ਚ ਐਕਟ ਸੀਗਾ, ਪੰਡਤ ਦਾ ਰੋਲ ਸੀ ਜੀ। ਤੇ ਬੀ ਪ੍ਰਾਕ ਦੀ ਭੂਆ ਉਹ, ਜਿਹੜਾ ਪੰਜਾਬੀ ਵਰਲਡਸ ਫੇਮਸ ਸਿੰਗਰ ਹੈ ਤੇ ਅੱਜ ਦੀ ਡੇਟ 'ਚ ਉਹ ਸੰਕੀਰਤਨਾਚਾਰਿਆ ਵੀ ਬਣ ਗਏ ਹੈ, ਮਿਸਟਰ ਬੀ ਪ੍ਰਾਕ। ਉਹ ਸਾਡੇ ਗੁਰੂ ਜੀ ਦਾ ਪੁੱਤ ਹੈ। ਸਾਡੇ ਗੁਰੂ ਜੀ ਸੈਕਟਰ 20 ਚ ਹੁੰਦੇ ਸੀ, ਸਿੱਧ ਯੋਗੀ ਬਚਨਨਾਥ ਬੱਚਨ ਜੀ, ਤੇ ਉਹਨਾਂ ਦਾ ਉਹ ਪੁੱਤ ਹੈ। ਤੇ ਦੋਨੋਂ ਮੁੰਡੇ ਉਹਨਾਂ ਦੇ ਸਾਡੇ ਗੁਰੂ ਜੀ ਦੇ ਮਿਊਜ਼ਿਕ ਡਾਇਰੈਕਟਰ ਸੀਗੇ, ਸੁਰਿੰਦਰ ਬੱਚਨ ਤੇ ਵਰਿੰਦਰ ਬੱਚਨ। ਤੇ 2015 ਤੋਂ ਮੈਂ ਪਹਿਲਾ ਕਮੇਡੀਅਨ ਮੂਵੀ ਕੀਤੀ ਜਿਹਦਾ ਮੈਂ ਨਾਮ ਭੁੱਲ ਗਿਆ।
ਨਹੀਂ, ਫਿਲਮ ਦਾ ਨਾਮ ਤਾਂ ਨਹੀਂ ਕਿਤੇ ਇਹੀ ਦਾ ਵੀ ਨਾਮ ਭੁੱਲ ਗਿਆ?
ਸੱਚੀ ਭੁੱਲ ਗਿਆ ਨਾਮ।
ਤੇ ਜੀ ਫਿਲਮ ਦਾ ਸੀਨ ਸੁਣ ਤਾਂ ਯਾਦ ਹੈ, ਪਰ ਮੈਨੂੰ ਨਾਮ ਹੀ ਨਹੀਂ ਯਾਦ।
ਨਾਂ ਵੀ ਭੁੱਲ ਗਏ।
ਉਸ ਤੋਂ ਬਾਅਦ ਜੀ ਮੈਂ ਮਾਤਾ ਰਾਣੀ ਦੀ ਭੇਟ ਕੀਤੀ, ਤੁਹਾਨੂੰ ਦੱਸ ਹੀ ਦਿੱਤਾ। ਫਿਰ ਉਸ ਤੋਂ ਬਾਅਦ ਜੀ ਜਿਹੜੀ ਇੱਕ ਫਿਲਮ ਆਈ ਸੀ ਆਪਣੇ ਹਿੰਦੀ ਮੂਵੀ ਉੜਤਾ ਪੰਜਾਬ, ਤੇ ਉਹਦੇ ਕੰਪੈਰੀਜ਼ਨ ਬਣੀ ਸੀ।
ਹਿੰਦੀ ਥੋੜੀ ਸੀ, ਪੰਜਾਬੀ ਦੀ ਜੀ ਉਹ।
ਚਲੋ ਜਿਹੜੀ ਵੀ ਸੀ।
ਉਹ ਫਿਲਮ ਦਾ ਹਿੰਦੀ ਤੇ ਪੰਜਾਬੀ ਭੁੱਲ ਗਏ।
ਹਾਂ, ਉੜਤਾ ਪੰਜਾਬ, ਤੇ ਉਹਦੇ ਕੰਪੈਰੀਜ਼ਨ ਬਣੀ ਸੀ ਜੀ ਸਰਦਾਰ ਸੋਹੀ ਦੀ ਫਿਲਮ ਗਿੱਲ ਸਾਹਿਬ ਸਕੂਟਰ ਵਾਲੇ। ਤੇ ਉਹਦੇ 'ਚ ਜਿਹੜਾ ਹੈ ਮੇਰਾ ਮਤਲਬ ਕਿ ਗੁੰਡਿਆਂ ਦੇ ਨਾਲ ਜਿਹੜੀ ਹੋਰ ਹੁੰਦੇ ਮਤਲਬ ਅਦਰ ਸਟਾਫ, ਉਹ ਰੋਲ ਸੀਗਾ। ਤੇ ਉਸ ਤੋਂ ਬਾਅਦ ਰਵੀ ਬਿਰਲਾ ਜੀ ਹੈ ਸੈਕਟਰ 52 ਚ, ਉਹਨਾਂ ਨਾਲ ਮੈਂ ਚਾਰ ਕਮੇਡੀਅਨ ਵੈਬ ਸੀਰੀਜ਼ ਕੀਤੀ ਹੈ ਜੀ। ਉਹਦੀ ਜਿਹੜੀ ਹੈ ਮੁਲਈ ਚ ਸ਼ੂਟਿੰਗ ਹੋਈ ਸੀ। ਹਾਂਜੀ।
ਨਹੀਂ, ਹੁਣ ਜਿਹੜੀ ਫਿਲਮ ਸੀ ਉਹ ਹਿੰਦੀ ਸੀ ਕਿ ਪੰਜਾਬੀ ਸੀ?
ਕਿਹੜੀ ਜੀ?
ਜਿਹੜੀ ਤੁਸੀਂ ਹੁਣ ਗੱਲ ਕਰੀ ਹੈ।
ਹੁਣ ਜਿਹੜੀ ਕੀਤੀ ਹੈ ਇੱਕ ਉਹ ਕਮੇਡੀਅਨ, ਉਹ ਤਾਂ ਮਤਲਬ ਕਿ ਯੂਪੀ ਦੀ ਲੈਂਗੁਏਜ ਹੈ ਜੀ ਉਹਦੇ ਚ।
ਮਤਲਬ ਹਿੰਦੀ ਵੀ, ਪੰਜਾਬੀ ਵੀ, ਯੂਪੀ ਵੀ, ਮਰਾਠੀ ਵੀ, ਅੰਗਰੇਜ਼ੀ ਵੀ, ਕਰਨਾਟਕਾ ਵੀ, ਤਾਮਿਲ ਵੀ, ਸਾਰੀਆਂ।
ਹਾਂਜੀ, ਇਹ ਅਜੇ ਪੈਂਡਿੰਗ ਪਈ ਹੈ।
ਇਹ ਪੈਂਡਿੰਗ ਪਈ ਹੈ।
ਹਾਂ।
ਚਲੋ, ਹੋਰ ਆਪਣੀ ਜ਼ਿੰਦਗੀ ਬਾਰੇ ਦੱਸੋ, ਹੋਰ ਕਿਹੜੇ ਕਿਹੜੇ ਐਪੀਸੋਡ ਵੀ ਕਰਿਆ ਕੋਈ ਟੀਵੀ 'ਚ?
ਨਹੀਂ, ਟੀਵੀ 'ਚ, ਇਹ ਟੀਵੀ 'ਚ ਹੀ ਆ ਰਿਹਾ ਜੀ, YouTube ਤੇ ਆ ਰਿਹਾ, ਮੋਬਾਈਲ ਤੇ ਚੱਲ ਰਿਹਾ। ਉਹਦਾ ਹੈ ਟਾਈਟਲ ਹੈ ਰਵੀ ਬਿਰਲਾ 23 ਰਜੀਆ ਕੇ ਸੰਗ ਹੋਲੀ। ਫਿਰ ਇਸੀ ਚੈਨਲ ਦੇ ਉੱਪਰ ਹੈ ਮੇਰਾ ਆਪਣਾ ਨੇਤਾ ਕੌਣ ਹੈ ਜੀ, ਇੱਕ ਰਜੀਆ ਕੇ ਸੰਗ ਹੋਲੀ, ਤੇ ਦੋ ਜਿਹੜੇ ਮੈਂ ਹੋਰ ਬਣਾਏ ਹੈ, ਉਹਨਾਂ ਦੇ ਟਾਈਟਲ ਵੀ ਭੁੱਲ ਗਿਆ ਮੈਂ।
ਟਾਈਟਲ ਹੀ ਭੁੱਲ ਗਏ।
ਟਾਈਟਲ ਭੁੱਲ ਗਿਆ।
ਪ੍ਰੋਡਿਊਸਰ ਭੁੱਲ ਗਏ, ਪ੍ਰੋਡਿਊਸਰ ਤਾਂ ਨਹੀਂ ਭੁੱਲ ਗਏ ਜਿਹਨੇ ਪੈਸੇ ਦਏ ਆ?
ਨਹੀਂ, ਪੈਸੇ ਮੈਨੂੰ ਮਿਲੇ ਨਹੀਂ ਜੀ ਹਜੇ ਤੱਕ।
ਹਜੇ ਤੱਕ ਨਹੀਂ ਮਿਲੇ?
ਨਹੀਂ ਜੀ, ਨਹੀਂ, ਪੈਸੇ ਨਹੀਂ ਮਿਲੇ।
ਭਾਈ, ਫਿਲਮਾਂ ਵੀ ਕਰ ਲਈਆਂ, ਨਾਮ ਭੁੱਲ ਗਏ, ਪ੍ਰੋਡਿਊਸਰ ਵੀ ਭੁੱਲ ਗਏ, ਪੈਸੇ ਵੀ ਭੁੱਲ ਗਏ।
ਮੈਂ ਤੁਹਾਨੂੰ ਦੱਸਾਂ, ਜਿਹੜੀ ਮੈਂ ਵੱਡੀ ਫਿਲਮ ਕੀਤੀ ਨਾ ਗਿੱਲ ਸਾਹਿਬ ਸਕੂਟਰ ਵਾਲੇ, ਉਹਦੇ ਵਿੱਚ ਜੀ ਮੈਂ 10,000 ਰੁਪਇਆ ਕਨਵੇਂਸ ਤੇ ਲਗਾਇਆ, ਤਾਂ ਉਹ ਕਹਿੰਦੇ ਸੀ ਜੀ ਮਿਲ ਜਾਏਗਾ, ਪਰ ਹਜੇ ਤੱਕ ਤਾਂ ਮਿਲਿਆ ਨਹੀਂ ਜੀ ਮੈਨੂੰ।
ਉਹ ਤਾਂ ਬਾਹਰ ਤੋਂ ਵਿਦੇਸ਼ਾਂ ਵਾਲੀ ਨਿਊਜ਼ੀਲੈਂਡ ਤੋਂ ਆਏ ਸੀਗੇ ਬਣਾਉਣ ਵਾਸਤੇ ਪ੍ਰੋਡਿਊਸਰ।
ਹਾਂਜੀ, ਹਾਂ।
ਉਹ ਵੀ ਪੈਸੇ ਲੈ ਕੇ ਨਿਊਜ਼ੀਲੈਂਡ।
ਨਹੀਂ, ਪਤਾ ਨਹੀਂ ਨਿਊਜ਼ੀਲੈਂਡ ਲੈ ਕੇ ਗਏ ਕਿ ਇੱਥੇ ਹੀ ਛੱਡ ਗਏ ਆ, ਇਹ ਨਹੀਂ ਪਤਾ ਜੀ, ਪਰ ਮੈਨੂੰ ਪੈਸੇ ਨਹੀਂ ਮਿਲੇ।
ਓਹੋ।
ਹਾਂ।
ਮਤਲਬ ਮਿਹਨਤ ਕਰੀ, ਕੰਮ ਕਰਿਆ।
ਮਿਹਨਤ ਵੀ ਕਰ ਰਿਹਾ, ਪੈਸੇ ਵੀ ਲਗਾ ਰਿਹਾ, ਪਰ ਪੈਸੇ ਮਿਲ ਨਹੀਂ ਰਹੇ ਮੈਨੂੰ।
ਫਿਰ ਤੁਸੀਂ ਨਾਂ ਭੁੱਲ ਜਾਂਦੇ ਆ, ਉਹ ਕਹਿੰਦੇ ਕਿਆ ਪਤਾ ਫਿਰ ਪੈਸੇ ਵੀ ਆ ਭੁੱਲ ਜਾਵੇ ਵੀ ਮਿਲ ਗਏ ਹੋਵੇ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਪੈਸੇ ਨਹੀਂ ਮੈਨੂੰ ਮਿਲੇ। ਹਾਂਜੀ।
ਹੋਰ ਸੁਣਾਓ ਆਪਣੀ ਜ਼ਿੰਦਗੀ ਬਾਰੇ ਕੁਝ। ਤੁਸੀਂ ਕਿੱਥੇ ਨੌਕਰੀ ਕਰੀ ਹੈ ਪਹਿਲਾਂ ਤੇ ਬਾਰੇ ਦੱਸੋ।
ਮੈਂ ਜੀ ਪ੍ਰਿੰਸੀਪਲ ਅਕਾਊਂਟੈਂਟ ਜਨਰਲ 'ਚ ਜੌਬ ਕੀਤੀ ਹੈ ਤੇ 1998 ਵਿੱਚ ਮੈਂ ਲੱਗਿਆ ਸੀਗਾ ਤੇ ਮੈਂ 2022 ਚ BRS ਲੈ ਲਈ ਸੀ। ਤੇ ਸਾਡੇ ਉਸ ਆਫਿਸ ਦੇ ਵਿੱਚ ਬਹੁਤ ਹੀ ਜਿਹੜੇ ਕਰਮਚਾਰੀ ਉੱਚ ਕੋਟੀ ਦੇ ਕਲਾਕਾਰ ਰਹੇ ਹੈ, ਜਿਸ ਤਰ੍ਹਾਂ ਕਿ ਆਪਣਾ ਇੱਕ ਗਾਣਾ ਆਇਆ ਸੀਗਾ ਪੁਰਾਣਾ, ਸ਼ਹਿਰ ਪਟਿਆਲੇ ਦੀ, ਠੀਕ ਹੈ, ਤਾਂ ਉਹ ਇੱਕ ਗਿੱਲ ਹੈ ਬੰਦਾ, ਉਹਨੇ ਗਾਇਆ ਗਾਣਾ, ਉਹ ਨਾਮ ਉਹਦਾ ਵੀ ਨਹੀਂ ਮੈਨੂੰ ਪਤਾ।
ਉਹਦਾ ਨਾਮ ਹੀ ਨਹੀਂ ਪਤਾ?
ਉਹਦਾ ਨਾਮ ਨਹੀਂ ਪਤਾ।
ਬਸ ਗਿੱਲ ਪਤਾ।
ਗਿੱਲ ਪਤਾ ਜੀ। ਗਾਣਾ ਬੜਾ ਫੇਮਸ ਹੈ ਜੀ ਸ਼ਹਿਰ ਪਟਿਆਲੇ ਦੇ।
ਅੱਛਾ।
ਹਾਂਜੀ।
ਤੇ ਚਲੋ ਆਪਾਂ ਇੱਕ ਗੱਲ ਕਰਦੇ ਆ, ਜਿਸ ਤਰ੍ਹਾਂ ਪਹਿਲਾਂ ਤੁਹਾਡਾ ਵਜਨ ਕਿੰਨਾ?
ਮੇਰਾ ਵਜਨ ਹੈਗਾ ਜੀ, ਇਹ ਮੈਂ weight ਆਪਣਾ ਕਰਾਇਆ ਸੀਗਾ ਅੱਜ ਤੋਂ ਕੋਈ 5-7 ਸਾਲ ਪਹਿਲਾਂ।
ਮਤਲਬ 2000 2040 ਚ?
ਪੀਜੀਆਈ ਦੇ ਵਿੱਚ। ਹਾਂ, 2040 ਨਹੀਂ ਜੀ।
ਮੈਂ ਕਹਿੰਦਾ ਛੇੜ ਕੇ ਦੇਖਿਆ, ਕਹਿੰਦੇ ਭੁੱਲ ਗਏ ਹੋਵੇ।
ਨਹੀਂ, ਮੈਂ ਪੀਜੀਆਈ ਕਰਾਇਆ ਸੀ ਵੀ ਕਹਿੰਦੇ ਜੀ ਤੁਹਾਡਾ weight ਤੋਲਣਾ। ਮੈਂ ਕਿਹਾ ਜੀ ਠੀਕ ਹੈ। ਮੈਂ ਕਿਹਾ ਲਿਆ ਮਸ਼ੀਨ ਕਿੱਥੇ ਜੀ, ਜਿਹੜੀ ਉਹ ਗੋਲ ਵਾਲੀ ਮਸ਼ੀਨ ਜੀ ਹੁੰਦੀ? ਕਹਿੰਦੇ ਜੀ ਨਹੀਂ, ਇਸ ਤੇ ਨਹੀਂ ਤੁਹਾਡਾ weight ਹੋਏਗਾ। ਮੈਂ ਜੀ ਕਿਸ ਤੇ ਹੋਏਗਾ? ਕਹਿੰਦੇ ਜਿਸ ਤੇ ਆਟਾ ਤੁਲਦਾ, ਚੱਕੀ ਤੇ ਮਸ਼ੀਨ ਜਿਹੜੀ ਹੁੰਦੀ ਵੇਟਿੰਗ ਵਾਲੀ।
ਫਿਰ ਉਹ ਮੰਗਾਈ ਉੱਥੇ?
ਹਾਂਜੀ, ਉਹਨਾਂ ਨੇ ਮੰਗਾਈ ਜੀ। ਫਿਰ ਉਸ ਤੇ ਮੇਰਾ weight ਕੀਤਾ ਜੀ। ਹਾਂਜੀ, ਤੇ ਹੁਣ ਮੈਂ ਰਿਟਾਇਰ ਪਰਸਨ ਹੈ ਤੇ ਫਿਲਮਾਂ ਫੁਲਮਾਂ ਦਾ ਕਰਦਾ। ਬਾਕੀ ਸਾਡਾ ਜੀ ਇੱਥੇ ਮਲੋਏ ਆਪਣਾ ਮੰਦਿਰ ਹੈਗਾ, ਉੱਥੇ ਬਾਬਾ ਜੀ ਹੈ ਸੂਬਾ ਰਾਣਾ, ਪ੍ਰਾਚੀਨ ਦੁਰਗਾ ਮੰਦਿਰ, ਤਾਂ ਉੱਥੇ ਜਿਹੜਾ ਮਹਾਕਾਲੀ ਸਾਕਸ਼ਾਤ ਪ੍ਰਗਟ ਹੈ, ਤਾਂ ਉਸ ਮੰਦਿਰ ਨਾਲ ਮੈਂ ਕਨੈਕਟਡ ਹੈਗਾ ਜੀ। ਤੇ ਮੰਗਲਵਾਰ ਤੇ ਸ਼ਨੀਵਾਰ ਉੱਥੇ ਕੀਰਤਨ ਹੁੰਦਾ ਹੈ। ਜਿਹੜੇ ਲੋਕਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ, ਉਹਦਾ ਸਮਾਧਾਨ ਬਗੈਰ ਪੈਸੇ ਤੋਂ ਕੀਤਾ ਜਾਂਦਾ ਹੈ। ਤੇ ਅਗਰ ਕਿਸੇ ਨੂੰ ਕੋਈ ਐਦਾਂ ਦੀ ਹੋਏ, ਕੋਈ ਪਰੇਸ਼ਾਨੀ ਹੋਏ, ਤਾਂ ਪ੍ਰਾਚੀਨ ਦੁਰਗਾ ਮੰਦਿਰ, ਮੁੱਖ ਸੇਵਾਦਾਰ ਬਾਬਾ ਸੂਬਾ ਰਾਣਾ ਜੀ।
ਅਟਵਾਲ ਸਾਹਿਬ, ਇੱਕ ਗੱਲ ਤੁਹਾਨੂੰ ਪੁੱਛਣੀ ਹੈ, ਤੁਸੀਂ ਆਪਣਾ ਵਜਨ ਨਹੀਂ ਦੱਸਿਆ ਹੈਗਾ, ਪਰ ਤੁਸੀਂ ਇਹ ਦੱਸਦਿਆ ਵੀ ਕੰਡੇ ਨਾਲ ਜੋਕਿਆ ਤੇ ਇਹ ਹੋਇਆ ਕਿੰਨਾ?
ਹਾਂਜੀ, ਉਸ ਟਾਈਮ ਸੀਗਾ 1 30, 1 ਕੁਇੰਟਲ 30 ਕਿਲੋ।
ਹਾਂ, ਹੁਣ ਕਿੰਨਾ ਘਟ ਗਿਆ?
ਹੁਣ ਮੈਨੂੰ ਪਤਾ ਹੀ ਨਹੀਂ ਜੀ।
ਕਿੰਨਾ ਲੱਗਦਾ ਤਾਂ ਹੋਣਾ ਵੀ ਇੰਨਾ ਘਟ ਗਿਆ ਕਿ ਵੱਧ ਗਿਆ?
ਲੱਗਦਾ ਘਟਿਆ।
ਘਟਿਆ?
ਹਾਂਜੀ।
ਕਿੰਨਾ ਕੁ, ਪਾਈਆ ਕਿ ਘਟ ਗਿਆ?
ਆਹ ਹੀ ਡੇਢ ਦੋ ਪਾਈਆ ਘਟਿਆ ਹੋਣਾ ਜੀ।
ਪਾਈਆ।
ਹਾਂਜੀ।
ਤੇ ਲੋਕ ਜਦ ਤੁਸੀਂ ਬਾਜ਼ਾਰ 'ਚ ਨਿਕਲਦੇ ਹੋਣੇ, ਖਰੜ ਦੇ ਬਾਜ਼ਾਰ 'ਚ ਰੌਣਕਾਂ ਲਾਉਂਦੇ ਹੋਣੇ, ਤਾਂ ਲੋਕ ਫੋਟੋਆਂ ਵੀ ਖਿਚਾਉਂਦੇ ਹੋਣੇ, ਵੀ ਹੱਸ ਦੇਖਦੇ ਹੋਣੇ ਵੀ ਐਡਾ ਮੋਟਾ।
ਮੈਂ ਤੁਹਾਨੂੰ ਦੱਸਾਂ ਜੀ, ਲੋਕਾਂ ਦਾ ਮੇਰੇ ਪ੍ਰਤੀ ਇੰਨੀ ਮਤਲਬ ਕਿ ਅਟਰੈਕਸ਼ਨ ਹੈ ਕਿ ਜਦੋਂ ਗੱਡੀ ਡਰਾਈਵ ਕਰ ਰਹੇ ਨਾ, ਉਹਨਾਂ ਨੂੰ ਇਹ ਨਹੀਂ ਫਿਕਰ ਕਿ ਸਾਡੀ ਗੱਡੀ ਕਿਤੇ ਵੱਜ ਨਾ ਜਾਏ। ਐਦਾਂ ਕਰਕੇ ਜ਼ਰੂਰ ਦੇਖेंगे, ਐਦਾਂ ਕਰਕੇ ਵੀ ਤੁਸੀਂ ਮੈਨੂੰ ਰੋਕ ਕੇ ਪੁੱਛ ਲਓ, ਰੋਕ ਕੇ ਮਿਲ ਲਓ।
ਵੀ ਕੌਣ ਕਿਹਾ ਪਤਾ ਨਹੀਂ ਕਿਹੜੀ ਸਦੀ ਦਾ ਤੁਰਿਆ ਆ ਰਿਹਾ।
ਹਾਂ, ਕਿ ਵੀ ਇਹ ਗੱਡੀ 'ਚ ਕਿਹੜੀ ਮਤਲਬ ਕਿ ਇੱਕ ਅਜੀਬ ਜਿਹੀ ਚੀਜ਼ ਬੈਠੀ ਹੈ ਕਿ
ਅਟਵਾਲ ਸਾਹਿਬ, ਤੁਹਾਡੇ ਕੋਲ ਗੱਡੀ ਮਰੂਤੀ ਹੈ?
ਹਾਂਜੀ, ਮਰੂਤੀ 800 ਜੀ।
ਫਿੱਟ ਆ ਜਾਂਦੇ?
ਹਾਂ ਜੀ, ਬਿਲਕੁਲ।
ਕਹਿੰਦੇ ਆ ਵੀ ਜਿਹੜੀ ਪਿੱਛੇ ਵਾਲੀ ਸੀਟਾਂ ਬਿਲਕੁਲ ਨਾਲ ਜੋੜੀਆਂ ਹੋਈਆਂ।
ਹਾਂਜੀ, ਉਹ ਤਾਂ ਜੋੜਨੀ ਪੈਣੀ ਜੀ, ਪੇਟ ਇੰਨਾ ਬੜਾ ਸੁੱਖ ਦਾ। ਹਾਂਜੀ।
ਜਦੋਂ ਮੰਨ ਲਓ ਚੰਡੀਗੜ੍ਹ ਜਾਂਦੇ ਆ?
ਚੰਡੀਗੜ੍ਹ ਜਾਂਦਾ ਜੀ ਮੈਂ।
ਫਿਰ ਸੀਟ ਬੈਲਟ ਕਿਸ ਤਰ੍ਹਾਂ ਲਾਉਂਦੇ?
ਸੀਟ ਬੈਲਟ ਬਸ ਮੈਂ ਉਹਨੂੰ ਵਧਾ ਕੇ ਲਗਵਾਇਆ ਹੋਇਆ ਜੀ।
ਕਿੰਨੀ?
ਬੜੀ ਬੜੀ ਕਰਾਈ ਹੋਈ ਹੈ।
ਕਿੰਨੀ ਮੀਟਰ ਦੀ?
ਉਹ ਹੋਣੀ ਜੀ ਕੋਈ 10 ਕੁ ਮੀਟਰ ਦੀ।
10 ਮੀਟਰ ਦੀ।
ਹਾਂਜੀ।
ਕਦੇ ਰੋਕਿਆ ਪੁਲਿਸ ਵਾਲਿਆਂ ਨੇ?
ਨਹੀਂ, ਮੈਂ ਪੂਰੇ ਕਾਗਜ਼ ਰੱਖਦਾ ਜੀ, ਕੋਈ ਨਹੀਂ ਰੋਕਦਾ।
ਕੋਈ ਨਹੀਂ ਰੋਕਦਾ?
ਨਾ, ਪੂਰੇ ਕਾਗਜ਼ ਰੱਖਦਾ, ਹਾਂਜੀ।
ਹੋਰ ਸੁਣਾਓ ਆਪਣੀ ਜ਼ਿੰਦਗੀ ਬਾਰੇ, ਫਿਲਮਾਂ ਦਾ ਕੋਈ ਇਸ ਤਰ੍ਹਾਂ ਸੀਨ ਦਾ ਨਾਮ। ਕਹਿੰਦੇ ਤੁਹਾਡੀ ਗੱਡੀ ਵੀ ਭੰਨ ਹੋ ਗਈ ਸੀ, ਤੁਸੀਂ ਕਿੱਥੇ ਖੜੇ ਤੇ ਪਤਾ ਲੱਗਿਆ ਗੱਡੀ ਭੰਨ ਰਹੇ ਤੇ?
ਹਾਂਜੀ, ਇਹ ਪੁਰਾਣੀ ਗੱਲ ਹੈਗੀ ਹੈ ਜੀ, ਕੋਈ ਸਾਲ ਡੇਢ ਸਾਲ ਹੋ ਗਿਆ। ਇੱਥੇ ਖਰੜ ਦੇ ਕੋਲ ਇਹ ਆਪਣਾ ਗਿਲਕੋ ਬੂਥ ਹੈ, ਇਹ ਅੱਛਾ, ਨਾਲ ਹੀ ਤੇ ਉੱਥੇ ਜੀ ਮੈਂ ਆਪਣਾ ਗਿਆ ਮਾਰਕੀਟ 'ਚ ਕੋਈ ਰਾਸ਼ਨ ਰੂਸ਼ਨ ਲੈਣੇ, ਤੇ ਮੈਂ ਉੱਥੇ ਸ਼ੋਰ ਮਚ ਗਿਆ। ਕਹਿੰਦੇ ਜੀ ਕੋਈ ਗੱਡੀ ਦੇ ਨਾ ਸ਼ੀਸ਼ੇ ਤੋੜ ਗਿਆ। ਤੇ ਮੈਂ ਬੰਦੇ ਨੂੰ ਪੁੱਛਿਆ ਰਾਸ਼ਨ ਦੀ ਦੁਕਾਨ ਤੇ, ਹੋਰ ਬੰਦੇ ਵੀ ਸੀਗੇ, ਰਸ਼ ਸੀਗਾ। ਮੈਂ ਪੁੱਛਿਆ ਜੀ ਕਿਹੜਾ ਕਲਰ ਸੀ ਗੱਡੀ ਦਾ? ਕਹਿੰਦਾ ਜੀ ਸਿਲਵਰ ਦੇ। ਉਹ ਮੈਂ ਕਿਹਾ ਉਹ ਤਾਂ ਮੇਰੀ ਗੱਡੀ ਸੀ ਯਾਰ। ਤੇ ਮੈਂ ਜਾ ਕੇ ਦੇਖਿਆ ਤਾਂ ਸਾਰੀ ਤੋੜ ਭੱਜ ਕੀਤੀ ਹੋਈ ਸੀ। ਹਾਂਜੀ।
ਫੜਿਆ ਬੰਦਾ?
ਨਹੀਂ, ਬੰਦਾ ਨਹੀਂ ਫੜਿਆ ਗਿਆ ਜੀ।
ਬਣਿਆ ਕਿਆ ਫਿਰ?
ਕੁਛ ਨਹੀਂ, ਫਿਰ ਆਪ ਹੀ ਪਵਾਏ ਸ਼ੀਸ਼ੇ ਸ਼ੂਸ਼ੇ। ਹਾਂਜੀ, ਹਾਂਜੀ, ਹਾਂਜੀ।
ਹੋਰ ਸੁਣਾਓ ਕੋਈ ਗੱਲਬਾਤ। ਕਹਿੰਦੇ ਇੱਕ ਦਿਨ ਤੁਸੀਂ ਗੱਡੀ ਲੈ ਕੇ ਜਾ ਰਹੇ ਤੇ ਤੁਹਾਨੂੰ ਬੰਦੇ ਨੇ ਰੋਕ ਲਿਆ ਤੇ ਤੁਹਾਡੇ ਕੰਨ 'ਚ ਇੱਕ ਗੱਲ ਕਹੀ ਹੈ ਵੀ ਉਹ ਗੱਲ ਕਿਆ ਹੈ? ਕਹਿੰਦੇ ਬਹੁਤ ਵਧੀਆ ਗੱਲ ਕਹੀ ਹੈ।
ਹਾਂਜੀ, ਮੈਂ ਨਾ ਇੱਕ ਦਿਨ ਮਲੋਏ ਮੰਦਿਰ ਤੋਂ ਆ ਰਿਹਾ ਸੀਗਾ ਜੀ, ਮਾਰਕੀਟ 'ਚ ਕੁਛ ਮੈਂ ਲੈਣੇ ਲੱਗ ਗਿਆ, ਕੋਲਡ ਡਰਿੰਕ ਵਗੈਰਾ, ਤੇ ਇੱਕ ਬੰਦਾ ਸਰਦਾਰ ਜੀ ਸੀਗੇ, ਮੈਨੂੰ ਕਹਿੰਦੇ ਭਾਈ ਸਾਹਿਬ ਮੈਂ ਇੱਕ ਤੁਹਾਨੂੰ ਗੱਲ ਕਹਿਣੀ ਹੈ। ਮੈਂ ਕਿਹਾ ਜੀ ਦੱਸੋ। ਕਹਿੰਦੇ ਤੁਹਾਨੂੰ ਹੋ ਸਕਦਾ ਮੇਰੀ ਗੱਲ ਸੁਣ ਕੇ ਤੁਹਾਨੂੰ ਗੁੱਸਾ ਵੀ ਆਏ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ। ਕਹਿੰਦਾ ਹੋ ਸਕਦਾ ਤੁਸੀਂ ਮੇਰੇ ਚਾਂਟਾ ਵੀ ਮਾਰ ਦਿਓ, ਕਹਿੰਦਾ ਮੈਂ ਚਾਂਟਾ ਵੀ ਖਾ ਲੂੰਗਾ। ਮੈਂ ਕਿਹਾ ਜੀ ਯਾਰ ਇੱਦਾਂ ਦੀ ਕਿਆ ਗੱਲ ਹੈ, ਤੁਸੀਂ ਦੱਸੋ ਕਿਆ ਹੈ? ਕਹਿੰਦਾ ਜੀ ਤੁਸੀਂ ਨਾ ਮਰੂਤੀ ਕਾਰ ਦੀ ਜਿਹੜੀ ਹੈ ਟੱਟੀ ਕੱਢੀ ਹੋਈ ਹੈ। ਮੈਂ ਕਿਹਾ ਠੀਕ ਹੈ, ਤੂੰ ਜੋ ਹੁਣ ਕਹਿੰਦਾ।
ਫੇਰ ਤੇ ਉਸ ਵਕਤ ਕਿਸ ਤਰ੍ਹਾਂ ਲੱਗਿਆ?
ਨਹੀਂ, ਬਸ ਠੀਕ ਹੈ, ਉਹਨੂੰ ਜੋ ਠੀਕ ਲੱਗਿਆ ਉਹਨੇ ਕਹਿ ਦਿੱਤਾ, ਮੈਂ ਸੁਣ ਲਿਆ। ਹਾਂਜੀ।
ਅੱਛਾ, ਚਲੋ ਠੀਕ ਹੈ। ਤੇ ਹੋਰ ਪਰਿਵਾਰਿਕ ਮੈਂਬਰਾਂ ਬਾਰੇ ਤੁਸੀਂ ਦੱਸਦੇ ਆ, ਬੱਚਿਆਂ ਬਾਰੇ ਦੱਸਦੇ ਆ, ਤੁਸੀਂ ਆਪਣੀ ਜ਼ਿੰਦਗੀ ਬਾਰੇ ਦੱਸੋ ਹੋਰ ਵੀ ਅੱਗੇ ਕੀ ਕਰਨਾ ਕੀ ਚਾਹੁੰਦੇ ਹੋ, ਕਿਉਂਕਿ ਮੈਨੂੰ ਐਂ ਲੱਗਦਾ ਵੀ ਸ਼ਾਇਦ ਜਿਸ ਤਰ੍ਹਾਂ ਤੁਸੀਂ ਕਮੇਡੀਅਨ ਹੈ ਵੀ ਤੁਹਾਨੂੰ ਵਧੀਆ ਫਿਲਮਾਂ ਵਿੱਚ ਹੋਰ ਆਉਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਕਲਾਕਾਰ ਦੇਖਦੇ ਹੋਵੇ।
ਹਾਂਜੀ, ਹਾਂਜੀ, ਹਾਂਜੀ। ਮੈਨੂੰ ਦੇਖੋ, ਮੈਂ ਇਸ ਟਾਈਮ ਮੇਰੀ ਜਿਹੜੀ ਏਜ ਹੈ ਜੀ, ਇਹ 53 ਇਅਰਸ ਓਲਡ I am. ਤੇ ਇੱਕ ਮੈਂ ਉਸੀ ਮਤਲਬ ਨਕਸ਼ੇ ਕਦਮ ਤੇ ਚੱਲ ਰਿਹਾ ਕਿ ਜਿਹੜੇ ਮਾਨਯ ਸਾਡੇ ਗੁਰਦਾਸ ਮਾਨ ਸਾਹਿਬ ਨੇ ਗਾਣਾ ਗਾਇਆ ਸੀ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਸਰੀਰ ਤੋਂ ਬੰਦਾ ਬੁੱਢਾ ਹੋ ਜੇ, ਪਰ ਦਿਲ ਤੋਂ, ਦਿਮਾਗ ਤੋਂ ਬੁੱਢਾ ਨਹੀਂ ਹੋਣਾ ਚਾਹੀਦਾ। ਕਿਆ ਖਿਆਲ ਹੈ ਤੁਹਾਡਾ?
ਨਹੀਂ, ਬਹੁਤ ਵਧੀਆ ਖਿਆਲ ਹੈ। ਤੁਸੀਂ ਲੱਗਦੇ ਵੀ ਅਜੇ ਤੱਕ 25-26 ਸਾਲ ਦੇ ਹੋ।
25-26 ਸਾਲ ਦਾ ਜੀ?
ਹਾਂ।
ਮੈਂ ਤਾਂ 15 ਦਾ ਸਮਝਦਾ ਜੀ ਆਪਣੇ ਆਪ ਨੂੰ।
15 ਸਾਲ ਦਾ ਮੈਨੂੰ ਤਾਂ ਐਂ ਲੱਗਦਾ ਪੈਨਸ਼ਨ ਲੱਗੇ ਨੂੰ 15 ਸਾਲ ਹੋ ਗਏ। ਅਟਵਾਲ ਸਾਹਿਬ, ਇੱਕ ਤੁਹਾਡੇ ਵਿਆਹ ਦਾ ਕਿੱਸਾ ਵੀ ਕਹਿੰਦੇ ਬਹੁਤ ਮਸ਼ਹੂਰ ਹੋਇਆ, ਜਿਹਦੇ ਕਰਕੇ ਅਸੀਂ ਕੁਰਾਲੀ ਤੋਂ ਖਰੜ ਆਏ ਹਾਂ। ਤੁਹਾਡਾ ਵਿਆਹ ਵਾਲਾ ਕਿੱਸਾ, ਕਹਿੰਦੇ ਵੀ ਤੁਸੀਂ ਇੱਕ ਰਿਸ਼ਤੇਦਾਰੀ 'ਚ ਵਿਆਹ ਸੀਗਾ, ਤੁਸੀਂ ਵਿਆਹ 'ਚ ਗਏ, ਉੱਥੇ ਕੁਝ ਅਲੱਗ ਹੀ ਭਾਣਾ ਵਾਪਰ ਗਿਆ। ਉਹ ਕਿਆ ਹੋਇਆ ਤਾਂ ਉਹ ਵੀ ਦੱਸਿਓ ਮਾੜਾ ਜਿਹਾ।
ਉਹ ਕਿਆ ਹੋਇਆ ਜੀ, ਮੈਂ ਵਿਆਹ 'ਚ ਗਿਆ, ਸਾਰੇ ਏਦਾਂ ਮਤਲਬ ਚਾਹ ਪਾਣੀ ਪੀ ਰਹੇ ਸੀ, ਹੋਰ ਸਨੈਕਸ ਸਨੂਕਸ ਖਾ ਰਹੇ ਸੀ, ਤੇ ਮੇਰੇ ਕੋਲ ਨਾ ਵਿਆਹ ਵਾਲਿਆਂ ਦਾ ਕੋਈ ਰਿਸ਼ਤੇਦਾਰ ਆਇਆ। ਉਹ ਮੈਨੂੰ ਆ ਕੇ ਕਹਿੰਦਾ, ਯਾਰ ਭਾਈ ਸਾਹਿਬ ਤੁਸੀਂ ਇੱਥੇ ਖੜੇ ਹੋ, ਕਮਾਲ ਹੈ। ਮੈਂ ਕਿਹਾ ਜੀ ਮਹਾਰਾਜ ਕਿਆ ਹੋ ਗਿਆ?
ਕਹਿੰਦੇ ਯਾਰ ਉਧਰ ਮੱਛੀ ਖਤਮ ਹੋ ਗਈ ਹੈ। ਔਰ ਮੈਂ ਕਿਹਾ ਮਹਾਰਾਜ ਮੈਂ ਹਲਵਾਈ ਥੋੜਾ ਹੈ, ਮੈਂ ਵੀ ਇੱਕ ਗੈਸਟ ਹੀ ਹਾਂ ਜਿੱਦਾਂ ਹੋਰ ਆਏ ਹੋਏ ਆ। ਇਹ ਗੱਲ ਹੋਈ।
ਅੱਛਾ, ਸਿਹਤ ਦੇਖ ਕੇ ਤੁਹਾਨੂੰ ਹਲਵਾਈ।
ਉਹ ਮੈਨੂੰ ਹਾਂ, ਉਹਨੇ ਮੈਨੂੰ ਹਲਵਾਈ ਸਮਝ ਲਿਆ ਜੀ ਕਿ ਉਹਨੇ ਸੋਚਿਆ ਵੀ ਕੈਟਰਿੰਗ ਵਾਲਾ ਬੰਦਾ। ਤਾਂ ਉਹਨੂੰ ਮੈਂ ਕਿਹਾ ਜੀ, ਉਹ ਮੈਨੂੰ ਆ ਕੇ ਬੜਾ ਉਹ ਬੋਲਿਆ ਹਾਈਪਰ ਜਿਹਾ ਹੋ ਕੇ, ਕਹਿੰਦਾ ਜੀ ਤੁਸੀਂ ਇੱਥੇ ਖੜੇ ਹੋ, ਉੱਥੇ ਮੱਛੀ ਨਹੀਂ ਹੈ। ਉਹ ਮੈਂ ਕਿਹਾ ਯਾਰ ਮੈਂ ਕਿਆ ਕਰਾਂ ਮੱਛੀ ਨਹੀਂ ਹੈ, ਮੈਂ ਕੋਈ ਹਲਵਾਈ ਥੋੜਾ, ਮੈਂ ਤਾਂ ਆਪ ਗੈਸਟ ਆਇਆ ਹਾਂ। ਇਹ ਗੱਲ ਹੋਈ ਸੀ।
ਇਹ ਸ਼ੁਕਰ ਕਰੋ ਵੀ ਕਹਿੰਦੇ ਤੁਹਾਡੇ ਮੂੰਹ 'ਚ ਹੱਥ ਪਾ ਕੇ ਅੰਦਰੋਂ ਮੱਛੀ ਨਾ ਕੱਢ ਲਈ ਹੋਵੇ ਭਾਈ, ਪਤਾ ਨਹੀਂ ਸਾਰੀ ਮੱਛੀ ਹੀ ਖਾ ਗਿਆ।
ਇਹ ਵੀ ਬਚਾਅ ਹੋ ਗਿਆ ਜੀ ਕਿ ਹੱਥ ਨਹੀਂ ਪਾਤਾ ਹੋਵੇ ਮੇਰੇ ਮੂੰਹ 'ਚ।
ਮੂੰਹ, ਕਿਉਂਕਿ ਤੁਹਾਡਾ ਮੂੰਹ ਛੋਟਾ ਹੈ, ਹੱਥ ਪਾ ਕੇ ਵੀ ਤੇ ਮੱਛੀ ਉਹ ਕੱਢ ਲੈਂਦਾ ਬਾਹਰ।
ਹਾਂਜੀ, ਹਾਂਜੀ, ਹਾਂਜੀ।
ਇੱਕ ਤੁਸੀਂ ਐਨਕ ਮਾ ਬੜੇ ਸਮਾਰਟ ਲੱਗਦੇ ਹੋ, ਐਨਕ ਵਾਲਾ ਕਿਆ ਸੀਨ ਹੈ? ਕਹਿੰਦੇ ਵੀ ਜਦੋਂ ਤੁਸੀਂ ਦਫ਼ਤਰ ਡਿਊਟੀ ਕਰਦੇ ਸੀ, ਉਸ ਵਕਤ ਵੀ ਸਵੇਰੇ 9 ਵਜੇ ਜਾਂਦੇ ਤੇ ਸ਼ਾਮ ਨੂੰ 7 ਵਜੇ ਤੱਕ ਐਨਕ ਹੀ ਨਹੀਂ ਉਤਾਰਦੇ, ਐਨਕ ਵਾਲਾ ਕਿਆ ਰਾਜ਼ ਹੈ?
ਹਾਂਜੀ, ਇਹ ਵੀ ਤੁਹਾਡੀ ਗੱਲ ਤੁਸੀਂ ਸੁਣੀ ਹੈ ਕਿਸ ਤੋਂ ਗੱਲ?
ਮੈਂ ਸੁਣੀ ਹੈ, ਕਹਿੰਦੇ ਐਨਕ ਨਹੀਂ ਉਤਾਰਦੇ ਭਾਈ ਸਾਹਿਬ, ਜਦ ਵੀ ਗੱਡੀ ਨਾਲ ਜਦ ਐਨਕ, ਨੀਚੇ ਉਤਰੇ ਜਦ ਐਨਕ, ਬਾਹਰ ਗਏ ਜਦ ਐਨਕ।
ਹਾਂਜੀ, ਹਾਂਜੀ, ਇਹ ਕਿਆ ਹੈ ਜੀ ਕਿ ਮੇਰੀ ਨਾ ਕੁਛ ਅੱਖ 'ਚ ਕੁਦਰਤੀ ਕੋਈ ਪ੍ਰੋਬਲਮ ਹੋ ਗਈ ਹੈ ਕਿ ਜਿੱਦਾਂ ਹੁਣ ਮੈਂ ਦੇਖੂੰਗਾ ਸਮਝ ਲਓ ਤੁਹਾਡੇ ਵੱਲ ਨੂੰ, ਤਾਂ ਤੁਹਾਡੇ ਨਾਲ ਦੇਖ ਤਾਂ ਮੈਂ ਤੁਹਾਨੂੰ ਰਿਹਾ, ਤੇ ਤੁਹਾਨੂੰ ਲੱਗੇਗਾ ਇਹ ਹੋਰ ਕਿਤੇ ਦੇਖ ਰਿਹਾ।
ਐਨਕ ਸੇ ਉਤਾਰ ਕੇ ਦਿਖਾਓ।
ਆ ਲਓ ਜੀ, ਐਨਕ ਉਤਾਰ ਕੇ ਦਿਖਾ ਦਿੰਦਾ।
ਹਾਂ।
ਇਹ ਥੋੜਾ ਜਿਹਾ ਨਾ ਅੱਖ ਦੇ ਵਿੱਚ ਕੋਈ ਨਾ।
ਨਾ, ਹੁਣ ਤੁਸੀਂ ਮੇਰੇ ਕੰਨੀ ਦੇਖ ਰਹੇ ਆ?
ਤੁਹਾਨੂੰ ਲੱਗਦਾ ਹੈ ਵੀ?
ਮੈਨੂੰ ਤਾਂ ਲੱਗਦਾ।
ਇਹ ਥੋੜੀ ਨਾ ਅੱਖ ਦੀ ਨਾ ਆਪਣਾ ਜਿਹੜੀ ਹੈ ਲੋਕੇਸ਼ਨ ਆਊਟ ਹੋ ਗਈ ਹੈ, ਅਲਾਈਨਮੈਂਟ ਆਊਟ ਹੈ।
ਨਹੀਂ, ਮਤਲਬ ਇਹ ਕਿਹਾ ਜਾ ਸਕਦਾ, ਅੱਖਾਂ 'ਚ ਸ਼ਰਾਬ ਗੋਰੀਏ, ਇਹ ਗਾਣਾ ਸੂਟ ਹੁੰਦਾ ਹੈ ਵੀ ਅੱਖਾਂ 'ਚ, ਨੈਣਾਂ 'ਚ ਸ਼ਰਾਬ ਆਈ ਵੀ ਹੈ।
ਨਹੀਂ, ਸ਼ਰਾਬ ਤਾਂ ਆਈ ਹੋਈ ਹੈ, ਤੁਹਾਡੀ ਗੱਲ ਠੀਕ ਹੈ, ਪਰ ਮੈਂ ਤਾਂ ਬਚਾਅ ਕਰਨਾ ਨਾ ਕਿ ਮੰਨ ਕੇ ਚੱਲੋ ਮੈਂ ਕਿਸੇ ਫੰਕਸ਼ਨ 'ਚ ਚਲੇ ਗਿਆ ਬਗੈਰ ਐਨਕਾਂ ਤੋਂ, ਤਾਂ ਉੱਥੇ ਤਾਂ ਜੁੱਤੀਆਂ ਖਾਣੇ ਵਾਲਾ ਕੰਮ ਹੋ ਜਾਏਗਾ ਕਿ ਦੇਖ ਰਿਹਾ ਮੈਂ ਆਪਣੀ ਜਨਾਨੀ ਵੱਲ ਨੂੰ, ਤਾਂ ਦੂਈ ਜਨਾਨੀ ਕਹੇ ਭਾਈ ਮੇਰੇ ਵੱਲ ਨੂੰ ਦੇਖੀ ਜਾ ਰਿਹਾ। ਇਸ ਕਰਕੇ ਮੈਂ ਐਨਕ ਲਗਾ ਕੇ ਰੱਖਦਾ ਜੀ।
ਪਰ ਸਿਹਤ ਦੇਖ ਕੇ ਡਰ ਵੀ ਸਕਦੀ ਹੈ, ਅਗਲੀ ਕਹਿੰਦੀ ਯਾਰ ਵੀ ਪੰਗਾ ਨਹੀਂ ਲੈਣਾ, ਕਿਤੇ ਮੁੱਕਾ ਮੱਕਾ ਮਾਰ ਤੇ ਹੋਈਆਂ ਦਿੱਲੀ ਪਹੁੰਚਾ ਦੇਵੇ।
ਨਹੀਂ, ਨਹੀਂ, ਮੈਂ ਏਦਾਂ ਦਾ ਨਹੀਂ, ਮੈਂ ਤਾਂ ਬਹੁਤ ਨਿਹਾਇਤ ਸ਼ਰੀਫ ਆਦਮੀ ਹਾਂ ਜੀ।
ਜਲੇਬੀ ਵਰਗੇ ਸਿੱਧੇ।
ਰਾਧੇ ਰਾਧੇ ਕਰਨੇ ਵਾਲਾ ਬੰਦਾ ਹੈ।
ਚਲੋ, ਜੈ ਸ਼੍ਰੀ ਰਾਧੇ, ਉਹ ਤਾਂ ਜ਼ਰੂਰੀ ਹੈ। ਤੇ ਇਹ ਸਨ ਅਟਵਾਲ ਸਾਹਿਬ ਤੇ ਜ਼ਰੂਰ ਵਿਚਾਰ ਚਰਚਾ ਕਰੀਆਂ ਤੇ ਬੜਾ ਬੜਾ ਵਧੀਆ ਲੱਗਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਅਸੀਂ ਪਾਰਟ 2 ਫੇਰ ਦੁਬਾਰਾ ਇਹਨਾਂ ਦੇ ਨਾਲ ਗੱਲਬਾਤ ਕਰੀਏ ਤੇ ਹੋਰ ਜ਼ਿੰਦਗੀ ਦੇ ਕਿੱਸੇ, ਜੋ ਕਿ ਅਟਵਾਲ ਸਾਹਿਬ ਦੇ ਹੋਰ ਜ਼ਿੰਦਗੀ ਦੇ ਕਿੱਸੇ ਆ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੇ ਕਰੀਏ, ਕਿਉਂਕਿ ਇੱਕ ਇਹਨਾਂ ਦੀ ਭਾਰੀ ਸਿਹਤ ਹੀ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਅਕਸਰ ਇਹ ਹੱਸਦੇ ਹੋਏ ਨਜ਼ਰ ਆਉਂਦੇ ਨੇ ਤੇ ਇਹਨਾਂ ਦੀ ਹਾਸੀ ਬੜੀ ਘੈਂਟ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।